ਬਾਈ, ਅੱਜ ਪਹਿਲਾਂ ਕਿਹਦੇ ਲਾਉਣਾ ਕੰਪਿਊਟਰ ਕਰਾਹਾ ਆਪਾਂ?
ਉਹ ਯਾਰ ਜੱਗੀ ਵੀ ਕਈ ਦਿਨ ਹੋ ਗਏ ਫੋਨ ਜੇ ਕਰੀ ਜਾਂਦਾ ਹੈ। ਕਿਵੇਂ ਕਰੀਏ?
ਹਾਂ ਬਾਈ, ਉਹ ਕੱਲ ਮੈਨੂੰ ਵੀ ਸ਼ਾਮ ਨੂੰ ਮਿਲਿਆ ਸੀਗਾ, ਕਹਿੰਦਾ ਮੇਰਾ ਕਿੱਲਾ ਡੇਢ ਕਿੱਲਾ ਵਾਹਣ ਦਾ, ਕੋਈ ਕੰਪਿਊਟਰ ਕਰਾਹਾ ਵੀ ਨਹੀਂ ਲਾਉਣ ਆਉਂਦਾ, ਕਹਿੰਦਾ ਤੁਸੀਂ ਵੀ ਲਾਰੇ ਲਾਈ ਜਾਂਦੇ ਆ।
ਜਿੱਤੇ ਤੂੰ ਐਂ ਕਰ ਭਲਾ, ਆ ਜੱਦੀ ਸਰਦਾਰਾਂ ਦੇ ਕਿੰਨੇ ਕਿੱਲੇ ਆ ਕੰਪਿਊਟਰ ਕਰਾਹਾ ਲਾਉਣ ਵਾਲੇ?
ਬਾਈ, ਨਹਿਰੋਂ ਪਾਰ ਵਾਲੇ ਉਹ ਹੈਗੇ ਆ ਸੱਤ ਅੱਠ ਕਿੱਲੇ।
ਤੂੰ ਐਂ ਕਰ, ਤੂੰ ਜੱਦੀ ਸਰਦਾਰਾਂ ਦੇ ਕੰਪਿਊਟਰ ਕਰਾਹਾ ਲਾਉਣਾ ਸ਼ੁਰੂ ਕਰ। ਉਹ ਜੱਦੀ ਸਰਦਾਰ ਹੈ, ਉਹ ਚੰਗਾ ਆਪਾਂ ਨੂੰ ਰੋਟੀ ਪਾਣੀ ਖਵਾਉਣਗੇ। ਆ ਜੱਗੀ ਵਿਚਾਰੇ ਕੋਲੇ ਕੀ ਆ, ਇਹ ਕੀ ਆਪਣੀ ਸੇਵਾ ਕਰੂ? ਇਉਂ ਕਰਾਂਗੇ, ਉਧਰੋਂ ਆਉਂਦੇ ਆਉਂਦੇ ਆ ਜੱਗੀ ਦਾ ਕਿੱਲਾ ਡੇਢ ਕਿੱਲਾ ਉਹਦੇ ਵੀ ਕੰਪਿਊਟਰ ਕਰਾ ਲਾਵਾਂਗੇ।
ਠੀਕ ਆ ਬਾਈ, ਅੱਜ ਲੈਨੇ ਆ ਵੱਡੇ ਘਰਾਂ ਦੀ ਰੋਟੀ ਦਾ ਨਜ਼ਾਰਾ। ਪੱਕਾ ਮਟਰ ਪਨੀਰ ਬਣਾਉਣਗੇ ਜਾਂ ਫਿਰ ਮੁਰਗਾ ਤਾਂ ਬਣਾਉਣਗੇ ਹੀ।
ਉਹ ਜਾ ਯਾਰ, ਮੂੰਹ 'ਚ ਪਾਣੀ ਆਉਣ ਲਾਤਾ। ਤੂੰ ਐਂ ਕਰ, ਜੱਦੀ ਸਰਦਾਰਾਂ ਦੇ ਖੇਤ ਪਹੁੰਚ, ਦੇਖੀਏ ਫਿਰ ਸਰਦਾਰਾਂ ਨੇ ਮਟਰ ਪਨੀਰ ਬਣਾਇਆ ਜਾਂ ਮੁਰਗਾ।
ਲੈ ਬਾਈ, ਅਗਲਿਆਂ ਨੇ ਭਲਾ ਬੱਕਰਾ ਬਣਾਇਆ ਹੋਵੇ, ਆਪਾਂ ਐਵੇਂ ਬਲੈਲਰ ਸੋਚੀ ਬੈਠੇ ਆ।
ਹਾਏ ਬੱਕਰਾ! ਉਹ ਚੱਲ ਛੇਤੀ ਕਰ, ਹੁਣ ਹੋਰ ਸਬਰ ਨਹੀਂ ਹੁੰਦਾ। ਹਾਏ ਹਾਏ, ਵੱਡੇ ਘਰਾਂ ਦਾ ਖਾਣਾ, ਚੱਲ ਚੱਲ ਕਰ।
ਉਹ ਛਿੰਦੇ, ਅੱਜ ਕਮਲ ਤੇ ਜੀਤਾ ਆਉਣਗੇ ਆਪਣੇ ਕੰਪਿਊਟਰ ਕਰਾਹਾ ਲਾਉਣਾ। ਆਉਂ ਕਰੀ, ਤੂੰ ਨਾ ਆਹ ਤਿੰਨ ਕਿੱਲੇ ਪਹਿਲਾਂ ਇੱਕ ਵੇਲਾ ਕਰਾ ਲਈ ਤੇ ਉਤਲਾ ਬਾਅਦ ਚ ਵੇਖਾਂਗੇ।
ਠੀਕ ਆ ਬਈ, ਤੇ ਉਹਨਾਂ ਦਾ ਰੋਟੀ ਪਾਣੀ?
ਉਹ ਰੋਟੀ ਪਾਣੀ ਆਪਦਾ ਖਾ ਕੇ ਆਉਣਗੇ, ਨਾਲੇ ਆਉਣ ਸਾਰ ਤਾਂ ਨਹੀਂ ਆਪਣੇ ਰੋਟੀ ਖਾਣ ਲੱਗ ਜਾਣਗੇ, ਪਾਣੀ ਵਾਲਾ ਕੈਂਪਰ ਉਹਨਾਂ ਦੇ ਕੋਲ ਹੀ ਹੁੰਦਾ। ਆਉਂ ਕਰੀ, ਤੂੰ ਪਹਿਲਾਂ ਆਹ ਤਿੰਨੇ ਕਿੱਲੇ ਲਵਾ ਲਈ, ਉਤਲਾ ਬਾਅਦ ਚ ਵੇਖ ਲਾਂਗੇ। ਨਾਲੇ ਕਿਸੇ ਚੀਜ਼ ਦੀ ਲੋੜ ਨਹੀਂ ਉਹਨਾਂ ਨੂੰ, ਬਸ ਕੱਲਾ ਕੰਮ ਤੂੰ ਧਿਆਨ ਨਾਲ ਕਰਾ ਲਈ। ਮੈਂ ਚੱਲਿਆ ਸ਼ਹਿਰ, ਕਾਫੀ ਕੰਮ ਆ ਮੇਰੇ ਕਰਨ ਵਾਲੇ।
ਤੂੰ ਚੱਲ ਬਈ, ਮੈਂ ਆਪੇ ਕਰਾ ਲੂੰ ਤਸੱਲੀ ਨਾਲ ਕੰਮ। ਆ ਗਏ ਬਈ?
ਹਾਂ ਛਿੰਦੇ ਬਾਈ, ਆ ਗਏ।
ਐਂ ਕਰੋ ਬਈ, ਆ ਤਿੰਨ ਕਿੱਲਿਆਂ ਚ ਲਾ ਦਿਓ ਕੰਪਿਊਟਰ ਕਰਾਹਾ, ਬਾਕੀ ਆਪਾਂ ਬਾਅਦ ਚ ਦੇਖਦੇ ਆਂ।
ਬਾਈ, ਐਂ ਕਰ, ਤੂੰ ਬੈਠ ਛਾਵੇਂ ਤੇ ਮੈਂ ਕੰਮ ਕਰਦਾ ਸ਼ੁਰੂ।
ਸਰਦਾਰਾਂ ਦਾ ਬੰਦਾ ਆਇਆ ਨਹੀਂ ਕੋਈ ਰੋਟੀ ਲੈ ਕੇ? ਉਹ ਛਿੰਦੇ ਬਾਈ, ਰੋਟੀ ਕਦੋਂ ਖਾਊਗੀ? ਭੁੱਖ ਬਹੁਤ ਲੱਗੀ ਆ।
ਰੋਟੀ? ਰੋਟੀ ਨਹੀਂ ਆਉਣੀ।
ਰੋਟੀ ਨਹੀਂ ਆਉਣੀ? ਉਹ ਪਤੰਦਰਾ, ਸਾਡਾ ਤਾਂ ਯਾਰ ਭੁੱਖ ਨਾਲ ਬੁਰਾ ਹਾਲ ਹੋਇਆ ਪਿਆ ਹੈ, ਤੇ ਤੂੰ ਕਹਿੰਦਾ ਰੋਟੀ ਨਹੀਂ ਆਉਣੀ।
ਵੱਡੇ ਸਰਦਾਰ ਕਹਿ ਕੇ ਗਏ ਆ, ਰੋਟੀ ਖਾ ਕੇ ਆਉਣਗੇ ਉਹ।
ਉਹ ਯਾਰ ਛਿੰਦੇ, ਅਸੀਂ ਰੋਟੀ ਕਦੋਂ ਖਾ ਕੇ ਆਏ ਆ? ਅਸੀਂ ਤਾਂ ਸਵੇਰ ਦੇ ਆਏ ਆਂ ਪਤੰਦਰਾ। ਰੋਟੀ ਤਾਂ ਅਸੀਂ ਜਿਹਦੇ ਕਰਾਹਾ ਲਾਉਣੇ ਉਹਦੇ ਖਾਂਦੇ ਆ।
ਕੋਈ ਗੱਲ ਨਹੀਂ ਬਈ, ਪਾਣੀ ਪੂਣੀ ਪੀ ਕੇ ਸਾਰ ਲਓ।